ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਸ਼ੁਰੂ ਕਰਾਂਗੇ ਪਿੰਡ ਭੁੱਚੋ ਖੁਰਦ ਦੇ ਮਹਾਨ ਯੋਧੇ, ਜੋ ਲੜੀਵਾਰ ਆਪਾਂ ਗੱਲਬਾਤ ਕਰ ਰਹੇ ਹਾਂ। ਉਸ ਵਿੱਚ ਭਾਈ ਗੌਰਾ ਜੀ ਨੇ ਜਦੋਂ ਸੱਤਵੇਂ ਪਾਤਸ਼ਾਹ ਦੇ ਪਰਿਵਾਰ ਦੀ ਰੱਖਿਆ ਕੀਤੀ, ਉਹ ਪ੍ਰਸੰਗ ਆਪਾਂ ਵਿਚਾਰ ਕਰਾਂਗੇ। ਇੱਕ ਵਾਰ ਗੁਰੂ ਹਰ ਰਾਏ ਸਾਹਿਬ ਮਾਲਵੇ ਇਲਾਕੇ ਵਿੱਚ ਆਉਂਦੇ ਹਨ ਅਤੇ ਭਾਈ ਗੌਰਾ ਜੀ ਆਪਣੇ ਪਰਿਵਾਰ ਸਮੇਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚਦੇ ਹਨ। ਦਰਸ਼ਨ ਦਿਦਾਰੇ ਹੋਣ ਤੋਂ ਬਾਅਦ ਇੱਕ ਪਰਿਵਾਰ ਵਾਂਗ ਸ਼ਾਮ ਨੂੰ ਇਕੱਠੇ ਬੈਠ ਕੇ ਗੱਲਾਂ ਬਾਤਾਂ ਕਰਦੇ ਹਨ, ਤਾਂ ਇੱਕ ਗੁਰੂ ਹਰ ਰਾਏ ਸਾਹਿਬ ਦੇ ਨੇੜਲੇ ਸਿੱਖਾਂ ਵਿੱਚੋਂ ਇੱਕ ਹੁੰਦਾ ਜਿਸ ਦਾ ਨਾਮ ਭਾਈ ਜੱਸਾ ਹੁੰਦਾ ਹੈ। ਭਾਈ ਜੱਸੇ ਦਾ ਭਾਈ ਭਗਤੂ ਜੀ ਨਾਲ ਬੜਾ ਮੋਹ ਪ੍ਰੇਮ ਹੁੰਦਾ ਹੈ ਅਤੇ ਭਾਈ ਜੱਸਾ ਮਜ਼ਾਕ ਮਜ਼ਾਕ ਵਿੱਚ ਕਹਿੰਦਾ ਹੈ ਕਿ ਗੌਰੇ, ਮੈਂ ਅਤੇ ਭਾਈ ਭਗਤੂ ਗੁਰ ਭਾਈ ਸਾਂ। ਭਾਈ ਭਗਤੂ ਦੇ ਅਕਾਲ ਚਲਾਣੇ ਤੋਂ ਬਾਅਦ ਮਾਈ ਵੀਰੋ ਇਕੱਲੇ ਰਹਿ ਗਏ ਹਨ, ਤੂੰ ਸਾਡਾ ਦੋਵਾਂ ਦਾ ਵਿਆਹ ਕਰਵਾ ਦੇ। ਗੌਰਾ ਮਾਈ ਵੀਰੋ ਨੂੰ ਮਾਤਾ ਤੋਂ ਵੱਧ ਸਤਿਕਾਰ ਦਿਆ ਕਰਦਾ ਸੀ ਅਤੇ ਇਹ ਗੱਲ ਉਹਨਾਂ ਨੂੰ ਸੂਲ ਵਾਂਗ ਚੁੱਭੀ, ਕਿਉਂਕਿ ਰਿਸ਼ਤੇ ਵਿੱਚ ਮਾਈ ਵੀਰੋ ਗੌਰਾ ਜੀ ਦੇ ਮਾਤਾ ਜੀ ਹੀ ਲੱਗਦੇ ਸਨ। ਗੁਰੂ ਹਰ ਰਾਏ ਸਾਹਿਬ ਅੱਗੇ ਤਾਂ ਗੌਰਾ ਕੁਛ ਨਹੀਂ ਬੋਲਿਆ, ਪਰ ਆਪਣੇ ਟੈਂਟ ਵਿੱਚ ਜਾ ਕੇ ਆਪਣੇ ਸਾਥੀਆਂ ਨੂੰ ਕਹਿੰਦਾ ਹੈ ਕਿ ਤੁਸੀਂ ਜੱਸੇ ਨੂੰ ਮਾਰ ਮੁਕਾਓ, ਮੇਰੀ ਖੁਸ਼ੀ ਹੋਵੇਗੀ। ਦੂਸਰੇ ਦਿਨ ਜਦ ਭਾਈ ਜੱਸਾ ਘੋੜੇ 'ਤੇ ਸਵਾਰ ਹੋ ਕੇ ਸੈਰ ਕਰਨ ਲਈ ਨਿਕਲਦਾ ਹੈ, ਤਾਂ ਭਾਈ ਗੌਰੇ ਦੇ ਸਾਥੀ ਜੱਸੇ ਨੂੰ ਬੰਦੂਕ ਦੇ ਨਿਸ਼ਾਨੇ ਨਾਲ ਮਾਰ ਮੁਕਾਉਂਦੇ ਹਨ। ਇਸ ਗੱਲ ਦਾ ਪਤਾ ਜਦੋਂ ਗੁਰੂ ਹਰ ਰਾਏ ਸਾਹਿਬ ਨੂੰ ਲੱਗਦਾ ਹੈ ਤਾਂ ਉਹ ਬਹੁਤ ਕ੍ਰੋਧਿਤ ਹੁੰਦੇ ਹਨ ਅਤੇ ਭਾਈ ਗੌਰੇ ਨੂੰ ਪੂਰੀ ਜ਼ਿੰਦਗੀ ਮੱਥੇ ਨਾ ਲੱਗਣ ਲਈ ਕਹਿੰਦੇ ਹਨ। ਗੌਰਾ ਆਪਣੇ ਘਰ ਆ ਜਾਂਦਾ ਹੈ ਮਾਈ ਵੀਰੋ ਦੇ ਸਮਝਾਉਣ 'ਤੇ ਕਿ ਸਾਡਾ ਗੁਰੂ ਸਾਹਿਬ ਨਾਲ ਰਿਸ਼ਤਾ ਬਹੁਤ ਪੁਰਾਣਾ ਹੈ, ਤੁਸੀਂ ਗੁਰੂ ਸਾਹਿਬ ਨੂੰ ਮਨਾਓ। ਤਾਂ ਮਾਈ ਵੀਰੋ ਦਾ ਆਸ਼ੀਰਵਾਦ ਲੈ ਕੇ ਗੁਰੂ ਸਾਹਿਬ ਦੇ ਪਿੱਛੇ ਪਿੱਛੇ ਗੋਰਾ ਚੱਲਦਾ ਰਹਿੰਦਾ ਹੈ। ਲਗਭਗ 3 ਕੋਹ ਦੀ ਵਿੱਥ ਰੱਖਦਾ ਹੈ ਅਤੇ ਜਦੋਂ ਵੀ ਸਮਾਂ ਮਿਲਦਾ ਹੈ ਤਾਂ ਭਾਈ ਗੌਰਾ ਰਾਤ ਨੂੰ ਚੋਰੀ ਛੁਪ ਕੇ ਸੁੱਕੀਆਂ ਲੱਕੜਾਂ ਅਤੇ ਘਾਹ ਦੀਆਂ ਪੰਡਾਂ ਗੁਰੂ ਸਾਹਿਬ ਦੇ ਘੋੜਿਆਂ ਲਈ ਗੁਰੂ ਸਾਹਿਬ ਦੇ ਸਥਾਨ 'ਤੇ ਰੱਖ ਆਉਂਦਾ ਹੈ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ। ਉਧਰ ਪਿਰਥੀ ਚੰਦ ਆਪਣੇ ਬੇਟੇ ਦਾ ਵਿਆਹ ਰੱਖ ਲੈਂਦਾ ਹੈ ਅਤੇ ਇਲਾਕੇ ਦੇ ਮੋਹਤਬਰ ਸੱਜਣ ਲੈ ਕੇ ਗੁਰੂ ਸਾਹਿਬ ਨੂੰ ਵਿਆਹ ਵਿੱਚ ਸ਼ਿਰਕਤ ਕਰਨ ਲਈ ਕਹਿੰਦਾ ਹੈ।
ਗੁਰੂ ਸਾਹਿਬ ਰਾਜੀ ਹੋ ਜਾਂਦੇ ਹਨ ਅਤੇ ਵਿਆਹ ਵਿੱਚ ਸ਼ਾਮਲ ਹੋਣ ਲਈ ਚਾਲੇ ਪਾ ਦਿੰਦੇ ਹਨ। ਗੁਰੂ ਸਾਹਿਬ ਦਾ ਕਾਫਲਾ 3 ਕੋਹ ਅੱਗੇ ਨਿਕਲ ਜਾਂਦਾ ਹੈ ਅਤੇ ਇੱਕ ਕਾਫਲਾ ਜਿਸ ਵਿੱਚ ਗੁਰੂ ਸਾਹਿਬ ਦਾ ਪਰਿਵਾਰ, ਬੀਬੀਆਂ ਤੇ ਬੱਚੇ ਹੁੰਦੇ ਹਨ, ਉਹ ਕਾਫਲਾ ਪਿੱਛੇ ਰਹਿ ਜਾਂਦਾ ਹੈ। ਗੁਰੂ ਸਾਹਿਬ ਦੇ ਕਾਫਲੇ ਨਾਲ ਬਹੁਤ ਜ਼ਿਆਦਾ ਸੈਨਿਕ ਹੁੰਦੇ ਹਨ ਅਤੇ ਬੀਬੀਆਂ ਤੇ ਬੱਚੇ ਵਾਲੇ ਕਾਫਲੇ ਨਾਲ ਸੈਨਿਕ ਘੱਟ ਹੁੰਦੇ ਆ। ਉਧਰ ਮੁਹੰਮਦ ਯਾਰ ਖਾਂ, ਪੈਂਦੇ ਖਾਂ ਦਾ ਪੋਤਰਾ, ਦਿੱਲੀ ਜਾਣ ਵਾਸਤੇ ਉਤਰਿਆ ਹੁੰਦਾ। ਉਹ ਜਦੋਂ ਐਡਾ ਵੱਡਾ ਕਾਫਲਾ ਦੇਖਦਾ ਹੈ ਤਾਂ ਆਪਣੇ ਸਾਥੀਆਂ ਨੂੰ ਪੁੱਛਦਾ ਹੈ ਕਿ ਇਹ ਕਿਸ ਦਾ ਕਾਫਲਾ ਜਾ ਰਿਹਾ ਹੈ ਅਤੇ ਉਸਦੇ ਸਾਥੀ ਦੱਸਦੇ ਹਨ ਕਿ ਇਹ ਗੁਰੂ ਹਰ ਰਾਏ ਸਾਹਿਬ ਸੱਤਵੇਂ ਪਾਤਸ਼ਾਹ ਉਹਨਾਂ ਦਾ ਕਾਫਲਾ ਜਾ ਰਿਹਾ ਹੈ, ਜਿਸ ਨੇ ਤੁਹਾਡੇ ਦਾਦਾ ਪੈਂਦੇ ਖਾਂ ਨੂੰ ਜੰਗ ਵਿੱਚ ਮਾਰ ਮੁਕਾਇਆ ਸੀ ਅਤੇ ਗੁਰੂ ਸਾਹਿਬ ਦਾ ਕਾਫਲਾ 3 ਕੋਹ ਅੱਗੇ ਲੰਘ ਚੁੱਕਾ ਹੈ। ਇਹ ਕਾਫਲੇ ਵਿੱਚ ਥੋੜ੍ਹੇ ਜਿਹੇ ਸੈਨਿਕ ਹਨ, ਬੀਬੀਆਂ ਤੇ ਬੱਚੇ ਹਨ, ਕਿਉਂ ਨਾ ਤੁਹਾਡੇ ਦਾਦਾ ਜੀ ਦਾ ਬਦਲਾ ਲੈ ਲਿਆ ਜਾਵੇ। ਪੈਂਦੇ ਖਾਂ ਦਾ ਪੋਤਰਾ ਮੁਹੰਮਦ ਯਾਰ ਖਾਂ ਆਪਣੇ ਸੈਨਿਕਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੇ ਪਰਿਵਾਰ ਵਾਲੇ ਕਾਫਲੇ 'ਤੇ ਹਮਲਾ ਕਰ ਦਿੰਦਾ ਹੈ। ਉੱਧਰ ਉਸ ਕਾਫਲੇ ਦੇ ਨੇੜੇ ਹੀ ਭਾਈ ਗੌਰਾ ਹੁੰਦਾ, ਕਿਉਂਕਿ ਭਾਈ ਗੌਰਾ ਜੀ ਤਾਂ ਜਦੋਂ ਦਾ ਗੁਰੂ ਸਾਹਿਬ ਨੇ ਮੱਥੇ ਨਾ ਲੱਗਣ ਦਾ ਵਚਨ ਕਿਹਾ ਸੀ, ਉਦੋਂ ਤੋਂ ਗੁਰੂ ਸਾਹਿਬ ਦੇ ਮੱਥੇ ਤਾਂ ਨਹੀਂ ਲੱਗੇ, ਪਰ ਪਿੱਛੇ ਪਿੱਛੇ ਚੱਲਦੇ ਰਹਿੰਦੇ ਹਨ। ਜਦੋਂ ਇਸ ਗੱਲ ਦਾ ਪਤਾ ਭਾਈ ਗੌਰਾ ਜੀ ਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਦਾ ਕਾਫਲਾ ਅੱਗੇ ਲੰਘ ਚੁੱਕਾ ਹੈ ਅਤੇ ਜਿਸ ਕਾਫਲੇ ਵਿੱਚ ਬੀਬੀਆਂ ਤੇ ਬੱਚੇ ਹਨ, ਉਹ ਕਾਫਲੇ 'ਤੇ ਮੁਹੰਮਦ ਯਾਰ ਖਾਂ ਨੇ ਹਮਲਾ ਕਰ ਦਿੱਤਾ ਹੈ, ਤਾਂ ਉਹ ਫੁਰਤੀ ਨਾਲ ਅੱਗੇ ਵਧਦਾ ਹੋਇਆ ਆਪਣੇ ਸਾਥੀਆਂ ਨੂੰ ਲਲਕਾਰਦਾ ਹੈ ਕਿ ਇਹੀ ਸਮਾਂ ਹੈ ਗੁਰੂ ਸਾਹਿਬ 'ਤੇ ਜਾਨਾਂ ਨਿਛਾਵਰ ਕਰਨ ਦਾ। ਜੰਗ ਦੇ ਮੈਦਾਨ ਵਿੱਚ ਕੁੱਦ ਜਾਂਦਾ ਹੈ ਭਾਈ ਗੌਰਾ। ਭਾਈ ਗੌਰਾ ਜੀ ਕੋਲ 500 ਘੋੜਸਵਾਰ ਸੈਨਿਕ ਹੋਣ ਦਾ ਇਤਿਹਾਸਕਾਰਾਂ ਨੇ ਹਵਾਲਾ ਦਿੱਤਾ ਹੈ। ਸੋ ਜਦੋਂ ਭਾਈ ਗੌਰੇ ਦਾ ਕਾਫਲਾ ਮੁਹੰਮਦ ਯਾਰ ਖਾਂ 'ਤੇ ਉਲਟਾ ਹਮਲਾ ਕਰਦਾ ਹੈ ਤਾਂ ਮੁਹੰਮਦ ਯਾਰ ਖਾਂ ਡਰ ਕੇ ਨੱਸ ਭੱਜਦਾ ਅਤੇ ਗੁਰੂ ਸਾਹਿਬ ਦੇ ਪਰਿਵਾਰ, ਜਿਸ ਵਿੱਚ ਬੀਬੀਆਂ ਤੇ ਬੱਚੇ ਹੁੰਦੇ ਹਨ, ਉਹ ਕਾਫਲਾ ਸੁਰੱਖਿਅਤ ਕਰ ਲੈਂਦਾ ਭਾਈ ਗੌਰਾ। ਉੱਧਰ ਇੱਕ ਸਿੱਖ ਜਾ ਕੇ ਜਦੋਂ ਪੂਰੀ ਘਟਨਾ ਗੁਰੂ ਹਰ ਰਾਏ ਸਾਹਿਬ ਨੂੰ ਦੱਸਦੇ ਹਨ ਤਾਂ ਗੁਰੂ ਹਰ ਰਾਏ ਸਾਹਿਬ ਭਾਈ ਗੌਰੇ ਦੇ ਸਾਰੇ ਗੁਨਾਹ ਬਖਸ਼ ਦਿੰਦੇ ਹਨ।
ਅਤੇ ਭਾਈ ਗੌਰੇ ਦੇ ਕੋਲ ਜਦੋਂ ਆਉਂਦੇ ਹਨ ਤਾਂ ਭਾਈ ਗੌਰਾ ਜ਼ਖਮੀ ਹੋਏ ਸਿਪਾਹੀਆਂ ਨੂੰ ਸੰਭਾਲ ਰਿਹਾ ਹੁੰਦਾ ਹੈ ਅਤੇ ਕੁਝ ਸਿਪਾਹੀ ਸ਼ਹੀਦ ਵੀ ਹੋ ਜਾਂਦੇ ਹਨ। ਤਾਂ ਸ਼ਹੀਦ ਹੋਏ ਸਿਪਾਹੀਆਂ ਦਾ ਉੱਥੇ ਹੀ ਸੰਸਕਾਰ ਕਰਕੇ ਜ਼ਖਮੀ ਸਿਪਾਹੀਆਂ ਦੀ ਸਾਂਭ ਸੰਭਾਲ ਕਰਦੇ ਹੋਏ ਭਾਈ ਗੌਰੇ ਨੂੰ ਗੁਰੂ ਜੀ ਗਲ ਦੇ ਨਾਲ ਲਾਉਂਦੇ ਹਨ ਅਤੇ ਬਹੁਤ ਪਿਆਰ ਦਿੰਦੇ ਹਨ ਅਤੇ ਕਹਿੰਦੇ ਹਨ, ਤੇਰੇ ਸਾਰੇ ਗੁਨਾਹ ਮਾਫ ਕੀਤੇ। ਸੋ ਇਹ ਸੀ ਉਹ ਘਟਨਾ ਜਿਸ ਵਿੱਚ ਭਾਈ ਭਗਤੂ ਦੇ ਵੱਡੇ ਪੁੱਤਰ ਭੁੱਚੋ ਖੁਰਦ ਦੇ ਮਹਾਨ ਸਿੱਖ ਯੋਧੇ ਨੇ ਗੁਰੂ ਹਰ ਰਾਏ ਸਾਹਿਬ ਦੇ ਪਰਿਵਾਰ ਦੀ ਰੱਖਿਆ ਕਰਨ ਦੀ ਸੇਵਾ ਕੀਤੀ। ਸੋ ਇਹ ਭੁੱਚੋ ਖੁਰਦ ਦੇ ਵਸਿੰਦਿਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਧੰਨਵਾਦ ਜੀ।